Welcome ਜੀ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ Anhadh Arts Boutique channel ਤੇ, ਜਿਹਨੂੰ ਤੁਸੀਂ ਬਹੁਤ ਹੀ ਪਿਆਰ ਦੇ ਰਹੇ ਹੋ ਔਰ ਬਹੁਤ ਹੀ ਵਧੀਆ ਵਧੀਆ ਸੂਟ ਪਾ ਕੇ ਖੁਸ਼ ਹੋ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਆਪਣੇ YouTube channel ਤੇ। ਤੇ ਅੱਜ ਲੈ ਕੇ ਆ ਗਏ ਆਪਾਂ ਤੁਹਾਡੇ ਵਾਸਤੇ ਇੱਕ ਵਾਰੀ ਫਿਰ ਤੋਂ ਪਾਰਟੀ ਵੇਅਰ ਸੂਟ, ਜਿਹੜੇ ਕਿ ਬਹੁਤ ਹੀ ਸੋਹਣੇ ਸੋਹਣੇ ਤੇ ਬੜੇ ਹੀ ਜੈਨੂਅਨ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ।
ਬਿਲਕੁਲ।
ਕੁਆਲਿਟੀ ਦਵਾਂਗੇ ਘੈਂਟ, ਰੇਟ ਦਵਾਂਗੇ ਸੁਪਰ ਘੈਂਟ।
ਵਾਕਈ।
ਦੋ ਆਪਸ਼ਨਾਂ ਦਵਾਂਗੇ ਤੁਹਾਨੂੰ। ਤੇ ਜਿਹੜੇ ਜਿਹੜੇ ਕਸਟਮਰ ਨੇ ਅੱਗੇ ਸੂਟ ਸਾਡੇ ਕੋਲ ਲਏ ਆ ਤੇ ਜੇ ਦੁਬਾਰੇ ਉਹ ਡਿਮਾਂਡ ਕਰਦੇ ਤਾਂ ਆਪਾਂ ਰਿਪੀਟ ਤੇ ਲੈ ਕੇ ਆ ਗਏ ਆ।
ਹੂੰ
ਥੋੜਾ ਟਾਈਮ ਲੱਗ ਗਿਆ ਰੈਡੀ ਹੋਣ ਚ ਸੂਟਾਂ ਨੂੰ ਤੇ ਆ ਗਏ ਨੇ ਰਿਪੀਟ ਦੇ ਉੱਤੇ। ਰੇਟ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ ਪੰਜ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ।
ਪੰਜ ਸੌ ਪੰਜਾਹ।
ਕਰੇਪ ਸਿਲਕ ਦੇ ਸੂਟ ਜੇ, ਡਿਜ਼ਾਈਨ ਚੈੱਕ ਕਰੋ ਯਾਰੀ ਇਹਨਾਂ ਦਾ। ਆ ਲਓ ਜੀ,
ਫੋਰਐਵਰ ਕਲਰ ਬਲੈਕ, ਬਲੈਕ ਦੇ ਉੱਪਰ ਐਮਬ੍ਰੋਇਡਰੀ ਜਿਹੜੀ ਥ੍ਰੈਡ ਵਰਕ ਹੈ, ਉਹਦੇ ਵਿੱਚ ਤੁਹਾਨੂੰ ਕਲਰ ਚੇਂਜ ਮਿਲਣਗੇ। ਕਲਰ ਸਾਡੇ ਕੋਲ ਸੂਟਸ ਦਾ ਜਿਹੜਾ ਬੇਸ ਹੈ ਉਹ ਆਲ ਓਵਰ ਬਲੈਕ ਹੀ ਮਿਲੇਗਾ। ਔਰ ਇਹ ਔਨ ਤੁਹਾਡੀ ਡਿਮਾਂਡ ਤੇ ਅਸੀਂ ਰਿਪੀਟ ਕੀਤੇ ਆ ਦੁਬਾਰਾ, ਕਿਉਂਕਿ ਕਸਟਮਰਸ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ। ਤੇ ਹਾਂ, ਇੱਕ ਡਿਜ਼ਾਈਨ ਹੋਰ, ਪਹਿਲਾਂ ਤਿੰਨ ਡਿਜ਼ਾਈਨ ਆਏ ਸੀ, ਹੁਣ ਇਹਦੇ ਵਿੱਚ ਫੋਰ ਡਿਜ਼ਾਈਨ ਨੇ, ਇੱਕ ਡਿਜ਼ਾਈਨ ਨੂੰ ਐਡ ਕਰਕੇ ਲਿਆਂਦਾ ਹੈ।
ਇੱਕ ਡਿਜ਼ਾਈਨ ਇਹਦੇ ਚ ਆਪਾਂ ਐਡ ਕੀਤਾ ਹੋਰ।
ਬਹੁਤ ਹੀ ਵਧੀਆ ਸੂਟ ਹੈ। ਦੇਖੋ ਇਹਦਾ ਸਾਰਾ ਫਰੰਟ ਜਿਹੜਾ ਬਹੁਤ ਹੀ ਪਿਆਰਾ ਬਣਿਆ ਹੋਇਆ ਹੈ ਔਰ ਕਰੇਬ ਵੀ ਜਿਹੜੀ ਹੈ ਬਿਲਕੁਲ ਐ ਮਲਾਈ ਵਰਗੀ ਹੈ, ਵਧੀਆ ਕਰੇਬ ਹੈ।
ਵਧੀਆ ਵਧੀਆ ਵਾਲੀ ਕਰੇਪ ਆ, ਕੋਈ ਕੀ ਕਹਿੰਦੇ ਹੁੰਦੇ ਆ, ਚਾਲੂ ਜਿਹਾ ਕੰਮ ਨਹੀਂਗਾ।
ਹਾਂਜੀ ਹਾਂਜੀ, ਤੇ ਬਹੁਤ ਹੀ ਪਿਆਰਾ ਸੂਟ, ਜੈਨੂਅਨ।
ਤੇ ਰੇਟ ਜਿਹੜਾ ਤੁਹਾਨੂੰ ਪਤਾ ਸਾਡਾ ਹਰ ਹਾਂ ਹਰ ਵਾਰੀ ਆਪਾਂ ਤੁਹਾਡੇ ਲਈ ਸਸਤੀ ਰੇਂਜ ਲੈ ਕੇ ਆਉਂਦੇ ਵਧੀਆ ਕੁਆਲਿਟੀ ਦੇ ਨਾਲ।
ਔਰ ਇਹਦੇ ਨਾਲ ਉਹੀ ਡਿਜੀਟਲ ਪ੍ਰਿੰਟ ਦੁਪੱਟਾ ਜੇ, ਜੋ ਥ੍ਰੈਡ ਵਰਕ ਦੇ ਵਿੱਚ ਹੈ, ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਜੋ ਥ੍ਰੈਡ ਵਰਕ ਹੈ ਬਲੂ, ਜਿਸ ਤਰ੍ਹਾਂ ਫਰੋਜ਼ੀ ਕਲਰ ਦੇ ਵਿੱਚ, ਉਸ ਤਰ੍ਹਾਂ ਫਰੋਜ਼ੀ ਦੇ ਵਿੱਚ ਇਹਦੇ ਫਲਾਵਰ ਹੋਣਗੇ ਡਿਜੀਟਲ ਦੇ ਪ੍ਰਿੰਟ ਦੇ ਵਿੱਚ।
ਇਹ ਜਿਹੜਾ ਆ ਜਾਊਗਾ ਤੁਹਾਨੂੰ, ਜਿਹੜਾ ਡਿਜ਼ਾਈਨ ਕਢਾਈ ਦਾ ਸੇਮ ਆ ਜਾਊਗਾ ਇਹਦੇ ਉੱਪਰ ਫਲਾਵਰ, ਦੁਪੱਟਾ ਸੇਮ ਰਹੂਗਾ, ਬੇਸ ਜਿਹੜਾ ਗ੍ਰੇ ਤੇ ਚਨੌਨ ਦਾ ਦੁਪੱਟਾ ਜੇ।
ਹੂੰ ਫਲਾਵਰਸ ਦੇ ਡਿਜ਼ਾਈਨ। ਹੂੰ ਬਿਲਕੁਲ, ਇਹਨੂੰ ਤੁਸੀਂ ਆਪਣੇ ਅਕੋਰਡਿੰਗਲੀ ਦੁਪੱਟੇ ਨੂੰ ਰੈਡੀ ਕਰਵਾ ਸਕਦੇ ਹੋ, ਲੇਸ ਵਰਕ ਕਰਾ ਕੇ, ਜੋ ਵੀ ਤੁਸੀਂ ਮੈਚਿੰਗ ਕਰਨੀ ਹੈ। ਇਹਦੇ ਨਾਲ ਬਲੈਕ ਗੋਲਡਨ ਦੀ ਕੁਝ ਵੀ ਬਾਰਡਰ ਤੇ ਤੁਸੀਂ ਇਹਦੇ ਇਸ ਤਰ੍ਹਾਂ ਕੱਟ ਕਰਕੇ ਕੁਝ ਵੀ ਲਗਵਾ ਸਕਦੇ ਹੋ। ਬਹੁਤ ਹੀ ਪਿਆਰੇ ਦੁਪੱਟੇ ਨੇ, ਫੁੱਲ ਖੁੱਲੇ ਦੁਪੱਟੇ। ਇਹ ਵੀ ਨਹੀਂ, ਤੁਹਾਨੂੰ ਖੋਲ ਕੇ ਇੱਕ ਵਾਰ ਦਿਖਾ ਦਿੰਦੇ ਆ, ਫਿਰ ਬਾਕੀ ਤੁਹਾਨੂੰ ਅਸੀਂ ਉਦਾਂ ਹੀ ਸੂਟ ਦਿਖਾਵਾਂਗੇ।
ਹਾਂਜੀ,
ਤੇ ਦੁਪੱਟੇ ਸਾਰਿਆਂ ਦੇ,
ਇਹ ਡਿਜੀਟਲ ਦੁਪੱਟਾ ਜਿਹੜਾ ਕੱਲਾ ਢਾਈ ਤਿੰਨ ਸੌ ਦਾ ਦੁਪੱਟਾ ਹੀ ਆ ਡਿਜੀਟਲ ਕੱਲਾ ਜਿਹੜਾ।
ਹਾਂਜੀ ਹਾਂਜੀ, ਔਰ ਦੁਪੱਟੇ ਬਹੁਤ ਖੁੱਲੇ ਆ।
ਆ ਲਓ ਕਰੋ ਚੈੱਕ ਕਿੰਨਾ ਖੁੱਲਾ ਡੁੱਲਾ ਦੁਪੱਟਾ ਆ।
ਬਿਲਕੁਲ ਸਰਦਾਰੀ ਦੁਪੱਟੇ ਆ, ਇਹ ਨਹੀਂ ਕਿ ਬਸ ਮਾੜੇ ਮੋਟੇ ਜੇ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਤੇ ਫਿਨਿਸ਼ਿੰਗ ਜਿਹੜੀ ਏ ਵਨ ਹੈ ਇਹਨਾਂ ਦੀ।
ਹਾਂ
ਆ ਲਓ ਜੀ, ਇਹਨਾਂ ਨੂੰ ਡਿਜ਼ਾਈਨ ਕਰਾਉਣ ਦੀ ਲੋੜ ਵੀ ਨਹੀਂ ਕਿ ਚਾਰ ਚਫੇਰੇ ਪੂਰੀ ਪੱਟੀ ਜਿਹੜੀ ਡਿਜੀਟਲ ਪ੍ਰਿੰਟ ਦੀ ਬਣੀ ਇਹਦੇ ਉੱਤੇ।
ਬਿਲਕੁਲ ਬਿਲਕੁਲ,
ਤੇ ਆ ਲਓ, ਤੁਹਾਨੂੰ ਮੈਂ ਇਹ ਵੀ ਦਿਖਾ ਦਿੰਦਾ ਕੋਲੋਂ। ਆ ਲਓ ਕਰੋ ਚੈੱਕ।
ਤੁਸੀਂ ਆਪਣੀ ਇੱਛਾ ਮੁਤਾਬਕ ਅਗਰ ਇੱਥੇ ਕੋਈ ਲੇਸ ਵਰਕ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ ਕਰਾ ਸਕਦੇ ਹੋ।
ਤੇ ਇਹ ਮੈਂ ਗਰੰਟੀ ਦੇ ਦੇਣਾ ਵੀ ਇੰਨੀ ਰੇਂਜ ਤੇ ਇੰਨੀ ਰੇਟ 'ਚ ਇਹੋ ਜਿਹੇ ਸੂਟ ਤੁਹਾਨੂੰ ਨਹੀਂ ਮਿਲ ਸਕਦੇ, ਸਿਰਫ ਸਾਡੇ ਕੋਲੋਂ ਹੀ ਮਿਲ ਸਕਦੇ ਜੇ।
ਨਹੀਂ ਮਿਲਦੇ, ਸਹੀ,
ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਲੈ ਸਕਦੇ ਜੇ।
ਬਿਲਕੁਲ। ਇਹ ਸਾਡਾ ਸੀਗਾ ਫਰੋਜ਼ੀ ਸ਼ੇਡ।
ਨੈਕਸਟ ਆ ਗਿਆ ਸਾਡੇ ਕੋਲ ਪਿਸਤਾ ਸ਼ੇਡ, ਥ੍ਰੈਡ ਵਰਕ, ਉਹੀ ਅਗੇਨ ਬਲੈਕ ਬਲੈਕ ਬੇਸ ਹੈ ਸਾਰੇ ਸੂਟ ਦਾ। ਇਹ ਤੁਹਾਨੂੰ ਸਾਰੇ ਬਲੈਕ ਹੀ ਹੋਣੇ ਆ। ਇਹਦੇ ਵਿੱਚ ਪਿਸਤਾ ਜਿਹੜਾ ਉਹ ਥ੍ਰੈਡ ਵਰਕ ਆਏਗਾ, ਫਰੰਟ ਹੈ ਸਾਰਾ ਸ਼ਰਟ ਦਾ ਬਣਿਆ ਹੋਇਆ।
ਤਿੱਲੇ ਦਾ ਤੇ ਧਾਗੇ ਦਾ ਕੰਮ ਜੇ ਇਹਦੇ ਵਿੱਚ।
ਧਾਗੇ ਦਾ ਕੰਮ,
ਇਹਦੇ ਨਾਲ ਵੀ ਸੇਮ ਦੁਪੱਟਾ ਜਿਹੜਾ ਆਊਗਾ ਬੇਸ ਗ੍ਰੇ ਕਲਰ ਦਾ, ਤੇ ਜਿਹੜਾ ਇਹਦੇ ਵਿੱਚ ਫਲਾਵਰ ਆਊਗਾ ਉਹ ਪਿਸਤਾ।
ਬਿਲਕੁਲ, ਉਹ ਪਿਸਤਾ ਦੇ ਨਾਲ ਪਿਸਤਾ ਦਾ।
ਆ ਲਓ, ਇਦਾਂ ਮੈਚਿੰਗ ਆਉਂਦੀ ਜੀ ਇਹਨਾਂ ਦੀ, ਚੈੱਕ ਕਰ ਲਓ।
ਔਰ ਬਹੁਤ ਸੋਹਣਾ ਇਹ ਵੀ ਦੁਪੱਟਾ, ਉਹ ਵੀ ਸੇਮ ਡਿਜੀਟਲ। ਮੈਨੂੰ ਲੱਗਦਾ ਨਹੀਂ ਆਪਾਂ ਨੂੰ ਇਹਨੂੰ ਖੋਲਣ ਦੀ ਲੋੜ ਹੈ, ਕਿਉਂਕਿ ਆਲਰੇਡੀ ਅਸੀਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਦਿਖਾ ਚੁੱਕੇ ਹਾਂ ਤੇ ਇਹਦੇ ਨਾਲ ਹੀ ਸੇਮ ਹੈ, ਕਿਉਂਕਿ ਸਾਡੇ ਤੈਅ ਕਰਨ ਵਾਲਿਆਂ ਨੂੰ ਵੀ ਫਿਰ ਥੋੜੀ ਪ੍ਰੋਬਲਮ ਹੁੰਦੀ, ਉਹਨਾਂ ਦਾ ਵੀ ਅਸੀਂ ਸੋਚਣਾ ਹੁੰਦਾ।
ਖੋਲ ਕੇ ਦਿਖਾਤਾ, ਸੇਮ ਇਦਾਂ ਹੀ ਆ। ਹਾਂ,
ਸਾਰੀ ਟੀਮ ਰਲ ਕੇ ਕੰਮ ਕਰਦੀ ਹੈ ਨਾ ਫਿਰ।
ਲਓ ਜੀ, ਆਹ ਕਰੋ ਚੈੱਕ,
ਇਹ ਆ ਗਿਆ ਜੀ ਪਿੰਕ ਕਲਰ, ਬਹੁਤ ਹੀ ਪਿਆਰੀ ਸ਼ੇਡ ਬਲੈਕ ਦੇ ਉੱਪਰ।
ਪਿੰਕ ਕਲਰ ਜੇ। ਮੈਂ ਤੁਹਾਨੂੰ ਇੱਕ ਵਾਰੀ ਨਾ ਕਢਾਈ, ਡਿਜ਼ਾਈਨ, ਸਫਾਈ, ਸਾਰੀ ਚੀਜ਼ ਜਿਹੜੀ ਨਾ ਮੈਂ ਕੋਲੋਂ ਵਿਖਾ ਦਿੰਦਾ, ਤੁਹਾਨੂੰ ਕਿਤੇ ਇਹ ਨਾ ਲੱਗੇ ਵੀ ਖਰੇ ਰੇਟ ਘੱਟ ਆ ਤੇ ਖਰੇ ਕੁਝ ਇਹਦੇ ਵਿੱਚੋਂ ਇਹਨਾਂ ਨੇ ਘੱਟ ਕਰਤਾ।
ਹੂੰ ਨਹੀਂ, ਕਢਾਈ ਦੀ ਫਿਨਿਸ਼ਿੰਗ ਬਹੁਤ ਹੀ ਪਿਆਰੀ ਆ, ਬਹੁਤ ਹੀ ਵਧੀਆ। ਥ੍ਰੈਡ ਪਲੱਸ ਤਿੱਲਾ ਵਰਕ ਜੇ ਆ, ਫਰੰਟ ਸਾਰਾ ਬਣਿਆ ਹੋਇਆ ਜੇ। ਤੁਸੀਂ ਪੰਜ ਮੀਟਰ ਦੀ ਕੱਟ, ਪੰਜ ਮੀਟਰ ਦੀ ਕੱਟ।
ਪੰਜ ਮੀਟਰ ਦਾ ਸੂਟ ਜੇ, ਕੱਟ ਪੰਜ ਮੀਟਰ ਦੀ ਜੇ ਇਹਨਾਂ ਸੂਟਾਂ ਦੀ, ਤੇ ਦੁਪੱਟੇ ਦੀ ਕੱਟ ਢਾਈ ਮੀਟਰ ਦੀ ਜੇ।
ਹੂੰ ਦੁਪੱਟਾ ਇਹਦੇ ਨਾਲ ਦੇਖੋ, ਇਹਦੇ ਫਲਾਵਰ ਸੇਮ ਹੈ, ਜਿਸ ਤਰ੍ਹਾਂ ਦੀ ਐਮਬ੍ਰੋਇਡਰੀ ਉਸ ਤਰ੍ਹਾਂ ਹੀ ਉਹਦੇ ਪਿੰਕ ਕਲਰ ਦੇ ਫਲਾਵਰਸ ਹੈ, ਸੇਮ ਮੈਚਿੰਗ।
ਆ ਲਓ, ਸੇਮ ਪਿੰਕ ਕਲਰ।
ਤੇ ਇਹ ਵੀ ਉਹਦੇ ਨਾਲ ਡਿਜੀਟਲ ਦੁਪੱਟਾ ਵਿਦ ਇਹ ਉਸੇ ਪੈਟਰਨ ਦੇ ਵਿੱਚ।
ਇਸ ਤੋਂ ਪਹਿਲਾਂ ਜਿਹੜਾ ਸਟਾਕ ਆਇਆ ਸੀਗਾ, ਉਹ ਵੀ ਤੁਸੀਂ ਬੜਾ ਹੀ ਪਿਆਰ ਦਿੱਤਾ ਸੀ ਉਸ ਸਟਾਕ ਨੂੰ ਵੀ, ਤੇ ਇਹ ਹੁਣ ਦੁਬਾਰੇ ਆ ਗਿਆ ਤੁਹਾਡੀ ਡਿਮਾਂਡ ਦੇ ਉੱਤੇ, ਤੇ ਆਊਗਾ ਸਾਰਾ ਬਲੈਕ,
ਬਹੁਤ ਬਿਲਕੁਲ। ਇਹ ਫਿਰ ਤੋਂ ਇਹ ਉਸੇ ਡਿਜ਼ਾਈਨ ਦੇ ਵਿੱਚ ਪੀ ਪੀਚ ਸ਼ੇਡ ਹੈ, ਬਲੈਕ ਦੇ ਉੱਪਰ ਇਹਦਾ ਸਾਰਾ ਫਰੰਟ ਜੇ ਬਹੁਤ ਹੀ ਪਿਆਰਾ। ਫਿਰ ਤੋਂ ਅੱਗੇ ਸਾਰਾ ਬਾਰਡਰ ਹਲਕਾ ਜਿਹਾ ਬਣਿਆ ਹੋਇਆ, ਲੇਕਿਨ ਫਰੰਟ ਜਿਹੜਾ ਉਹ ਕਾਫੀ ਹੈਵੀ ਲੁੱਕ ਦੇ ਵਿੱਚ ਹੈ। ਬਹੁਤ ਹੀ ਪਿਆਰਾ ਦੁਪੱਟਾ ਸੂਟ ਹੈ ਔਰ ਇਹਦੇ ਨਾਲ ਇਹਦਾ ਜਿਹੜਾ ਦੁਪੱਟਾ ਹੈ same as it is digital, ਲੇਕਿਨ ਇਹਦੇ ਫਲਾਵਰ ਜਿਹੜੇ ਆ ਉਹ ਪੀਚ ਹੈ, ਸੇਮ ਸ਼ੇਡ ਦੇ ਵਿੱਚ।
ਉਹ ਸੇਮ ਪੀਚ। ਇਹੀ ਚੀਜ਼ਾਂ ਇਹੀ ਚੀਜ਼ਾਂ ਆਪਾਂ ਤੁਹਾਨੂੰ ਦੱਸ ਰਹੇ ਬਾਰ-ਬਾਰ ਕਿ ਸੂਟ ਬਲੈਕ, ਦੁਪੱਟਾ ਬੇਸ ਗ੍ਰੇ ਤੇ ਫਲਾਵਰ ਜਿਹੜੇ ਆਉਣਗੇ ਉਹ ਕਢਾਈਆਂ ਦੇ ਨਾਲ ਮੈਚਿੰਗ ਕਰਦੇ, ਇੰਨੇ ਸੋਹਣੀਆਂ ਚੀਜ਼ਾਂ ਨਾ, ਤੇ ਸਿਰਫ ਪੰਜ ਸੌ ਪੰਜਾਹ ਰੁਪਈਆਂ ਦੇ ਵਿੱਚ ਜੇ, ਸ਼ਿਪਿੰਗ ਫ੍ਰੀ ਦੇ ਨਾਲ।
ਹੂੰ ਐਮਬ੍ਰੋਇਡਰੀ, ਹਾਂ, ਐਮਬ੍ਰੋਇਡਰੀ ਦੇ ਥ੍ਰੈਡ ਵਰਕ ਦੇ ਨਾਲ। ਇਹ ਹਾਂ, ਇਹ ਸੀਗਾ ਸਾਡਾ ਇੱਕ ਪੈਟਰਨ ਐਮਬ੍ਰੋਇਡਰੀ ਦਾ, ਜਿਹਦੇ ਵਿੱਚ ਆਪਾਂ ਕੋਲ ਆ ਗਏ ਚਾਰ colour.
Tara Chand, very nice suit, thank you ਜੀ।
ਨੈਕਸਟ ਆ ਗਿਆ ਸਾਡੇ ਕੋਲ ਡਿਫਰੈਂਟ ਪੈਟਰਨ ਹੈ ਐਮਬ੍ਰੋਇਡਰੀ ਦਾ, ਪੈਟਰਨ ਚੇਂਜ ਹੋ ਗਿਆ।
ਇਹਦੇ 'ਚ ਡਿਜ਼ਾਈਨ ਆ ਗਿਆ ਚੇਂਜ, colour quality same.
ਹੂੰ Same colour ਉਹੀ ਆਉਣਗੇ ਚਾਰ ਜਿਹੜੇ ਅਸੀਂ ਤੁਹਾਨੂੰ ਪਹਿਲਾਂ ਦਿਖਾਏ ਆ, ਫਰੋਜ਼ੀ, ਪਿੰਕ, ਪੀਚ, ਪਿਸਤਾ।
ਇਹ ਵੀ ਡਿਜ਼ਾਈਨ ਜਿਹੜਾ ਜੇ ਇਹ ਵੀ ਰਿਪੀਟ ਤੇ ਆ, ਇੱਕ ਡਿਜ਼ਾਈਨ ਐਡ ਕੀਤਾ, ਤੁਹਾਨੂੰ ਮੈਂ ਉਹ ਵੀ ਦੱਸ ਦੂੰਗਾ ਕਿਹੜਾ ਐਡ ਹੋਇਆ ਇਹਦੇ ਵਿੱਚ।
ਹੂੰ ਉਹ ਅਸੀਂ ਤੁਹਾਨੂੰ ਲਾਸਟ 'ਚ ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ।
ਹਾਂ ਚਲੋ, ਉਹ ਵੀਡੀਓ ਦੇ ਐਂਡ ਤੱਕ ਬਣੇ ਰਹੋ, ਉਹ ਵੀ ਐਂਡ ਚੀਜ਼ ਦਵਾਂਗੇ ਤੁਹਾਨੂੰ।
ਹਾਂ, ਆ ਇਹਦਾ ਫਰੰਟ ਹੈ, ਫਰੰਟ ਪਲੱਸ ਇਹਦਾ ਬਾਰਡਰ ਥੋੜਾ ਹੈਵੀ ਹੈ ਜਿਹੜਾ ਨੀਚੇ ਬਣਿਆ ਘੇਰੇ ਦਾ, ਔਰ ਸੇਮ ਐਜ਼ it is ਉਹੀ ਦੁਪੱਟਾ ਡਿਜੀਟਲ ਪ੍ਰਿੰਟ ਦੇ ਨਾਲ।
ਰੁਪਿੰ ਪਿੰਦਰ ਬੱਸਰ, ਵਾਓ, ਬਹੁਤ ਸੋਹਣੇ ਸੂਟ ਹੈ, thank you ਜੀ।
ਐਜ਼ it is ਜੋ ਫਲਾਵਰ ਬਣੇ ਆ ਉਹੀ ਦੁਪੱਟੇ ਦੇ ਉੱਪਰ ਫਲਾਵਰਸ ਹੈ।
ਗੋਪੀ ਸੰਧੂ ਮੈਮ, ਹੁਣ ਕਿੰਨੇ ਦਾ?
ਬਲੈਕ ਕਲਰ ਫਰੰਟ ਔਰ ਵਿਦ
ਸਾਢੇ ਪੰਜ ਸੌ,
ਸਾਢੇ ਪੰਜ ਸੌ।
digital dupatta.
ਸਾਢੇ ਪੰਜ ਸੌ ਦਾ ਜੀ।
Rate only and only five fifty. ਇਹ ਪੈਟਰਨ ਚੇਂਜ ਹੋ ਗਿਆ ਹੈ, ਲੇਕਿਨ ਚੀਜ਼ ਸੇਮ ਐਜ਼ it is ਉਹੀ ਜੇ।
ਕੁਆਲਿਟੀ ਸੇਮ ਜੇ, ਜਿਹੜੀ ਪਹਿਲਾਂ ਕਸਟਮਰ ਦੇ ਕੋਲ ਪਹੁੰਚੀ ਆ, ਚੈੱਕ ਕਰਿਓ।
ਬਿਲਕੁਲ।
ਨਿਸ਼ਾ ਤਲਵਾਰ ਕਹਿੰਦੇ, ਮੇਰੇ ਮਾਮਾ ਜੀ ਤੇ ਨਹੀਂ ਤੇ ਕਿਤੇ ਤਾਰਾ ਚੰਦ।
ਦੱਸ ਦਿਓ ਜੀ ਤੁਸੀਂ ਉਹਨਾਂ ਦੇ ਮਾਮਾ ਜੀ ਤੇ ਨਹੀਂ ਜੋ।
ਕੋਈ ਨਹੀਂ, ਮੈਸੇਜ ਫੋਨ ਕਰ ਲਓ ਆਪਸ ਦੇ ਵਿੱਚ।
Same as it is pattern ਉਹੀ ਜਿਹੜਾ ਅਸੀਂ ਹੁਣ ਸੈਕਿੰਡ ਖੋਲਿਆ, ਉਹਦੇ ਵਿੱਚ ਆ ਗਿਆ ਜੇ
Gurjeet Singh, ਪੇਪਰ ਸਿਲਕ ਸੂਟ ਹੈ ਜੀ। Paper silk,
Crepe silk.
Peach ਪੀਚ
Crepe silk ਜੀ। ਗੁਰਜੀਤ ਸਿੰਘ ਜੀ।
ਪੀਚ ਸ਼ੇਡ ਦੇ ਵਿੱਚ ਇਹਦੇ ਫਲਾਵਰ ਬਣਿਆ, ਥ੍ਰੈਡ ਵਰਕ ਹੈ ਪਲੱਸ ਤਿੱਲਾ ਵਰਕ ਹੈ। ਆ ਸਾਰਾ ਇਹਦਾ ਸ਼ਰਟ ਦਾ ਫਰੰਟ ਹੈ, ਬਹੁਤ ਹੀ ਸੋਹਣਾ ਫਰੰਟ ਬਣਿਆ। ਔਰ ਨੈਕਸਟ ਇਹਦਾ ਦੁਪੱਟਾ,
ਤੇ ਆ ਲਓ ਇਹਦੇ ਨਾਲ ਦੁਪੱਟਾ ਚਨੌਨ ਦਾ।
ਹਾਂਜੀ ਜੀ, ਕਰ ਦਾਂਗੇ ਡਿਲੀਵਰੀ ਜੀ।
ਚਨੌਨ ਦਾ dupatta, digital print, same peach as it is flower ਉਹਦੇ ਬਣੇ ਹੋਏ ਆ। ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ, ਸੇਮ ਦੁਪੱਟੇ। ਦੁਪੱਟਿਆਂ ਦੀ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਏਗੀ, ਨਾ ਤੁਹਾਨੂੰ ਕੋਈ ਸੂਟ ਦੀ। ਔਰ ਤੁਹਾਨੂੰ ਪਤਾ ਸਾਢੇ ਪੰਜ ਸੌ ਦੇ ਵਿੱਚ ਸੂਟ ਵਿਦ ਦੁਪੱਟਾ ਕੋਈ ਵੀ ਨਹੀਂ ਦੇ ਦਿੰਦਾ
ਸੂਟ ਦੁਪੱਟਾ ਦਵਾਂਗੇ ਫੁੱਲ ਗਰੰਟੀ ਦੇ ਨਾਲ, ਕੋਈ ਲਾਮੇ ਵਾਲਾ ਕੰਮ ਨਹੀਂ ਕੋਈ ਵੀ।
ਵਿਦ।
ਬਾਬੇ ਦੀ ਕਿਰਪਾ ਆ ਜੀ, ਤੁਹਾਡੀਆਂ ਅਸੀਸਾਂ ਆ, ਅੱਜ ਤੱਕ ਕਿਸੇ ਵੀ ਸੂਟ ਦਾ ਕੋਈ ਵੀ ਲਾਮਾ ਨਹੀਂ ਹੈਗਾ।
ਬਿਲਕੁਲ
ਜੇ ਕੋਈ ਉੱਨੀ ਇੱਕੀ ਹੋਈ ਹੋਊਗੀ ਤੇ ਆਪਾਂ ਉਹ ਕਸਟਮਰ ਦੇ ਨਾਲ ਪੂਰਾ ਕੰਪਰੋਮਾਈਜ਼ ਕਰਕੇ ਸੈਟੀਸਫਾਈ ਕੀਤਾ ਕਸਟਮਰ ਨੂੰ।
ਕੀਤਾ, ਬਿਲਕੁਲ ਬਿਲਕੁਲ।
ਡਿਲੀਵਰੀ ਫ੍ਰੀ ਹੈ?
ਫ੍ਰੀ ਡਿਲੀਵਰੀ ਪੰਜ ਸੌ ਪੰਜਾਹ ਰੁਪਈਆਂ 'ਚ।
ਹਾਂਜੀ, ਆ ਗਿਆ ਜੀ ਤੁਹਾਡਾ ਪਿਸਤਾ ਸ਼ੇਡ, ਬਹੁਤ ਹੀ ਪਿਆਰੀ, ਉਹੀ ਪੈਟਰਨ ਜਿਹੜਾ ਸੀ ਸੈਕਿੰਡ
ਹਾਂਜੀ, ਫ੍ਰੀ ਡਿਲੀਵਰੀ ਹੈ ਪੰਜ ਸੌ ਪੰਜਾਹ ਦੇ ਵਿੱਚ ਸੂਟ।
ਆਹ ਲਓ, ਮੈਂ ਤੁਹਾਨੂੰ ਕੋਲੋਂ ਦਿਖਾ ਦਿੰਦਾ, ਫੋਨ 'ਚ ਥੋੜੀ ਜਿਹੀ ਆਉਣ ਨਹੀਂ ਡਈ।
ਖੋਲਿਆ। ਹੂੰ
ਇਹ ਹੈਗਾ ਪਿਸਤਾ ਕਲਰ ਤੇ ਕਢਾਈ ਆਊਗੀ ਤਿੱਲੇ ਦੀ।
ਹੂੰ ਇਹ ਐਕਚੁਅਲੀ ਗੋਲਡਨ ਨਾਲ ਥੋੜਾ ਮੈਚ ਹੋ ਗਿਆ ਜ਼ਿਆਦਾ ਤਾਂ ਕਰਕੇ, ਨਹੀਂ ਤਾਂ ਪਿਸਤਾ ਬਹੁਤ ਪਿਆਰਾ ਇਹ ਵੀ ਸ਼ੇਡ ਜੇ।
ਹਾਂਜੀ,
ਇਹਦਾ ਵੀ ਉਹੀ ਫਰੰਟ ਬਹੁਤ ਸੋਹਣਾ ਬਣਿਆ, ਨੀਚੇ ਬਾਰਡਰ, ਘੇਰਾ ਬਹੁਤ ਹੀ ਪਿਆਰਾ।
ਆ ਲਓ, ਇਹਦਾ ਤੁਹਾਨੂੰ ਮੈਂ ਦਿਖਾ ਦਾਂ ਦੁਪੱਟਾ ਜਿਹੜਾ ਇਹਦੇ ਨਾਲ ਮੈਚ ਕਰਦਾ। ਆ ਲਓ, ਆਹ ਪਿਸਤਾ ਦੁਪੱਟਾ ਜੇ।
ਆਹ ਦੇ ਨਾਲ ਪਿਸਤਾ flower, same as it is match ਤੇ ਬਹੁਤ ਹੀ ਸੋਹਣਾ। ਨੈਕਸਟ ਆ ਗਿਆ ਸਾਡੇ ਕੋਲ pink forever shade with black front ਇਹਦਾ,
ਆ ਲਓ ਜੀ, ਕਰੋ ਚੈੱਕ ਪਿੰਕ। ਕਢਾਈਆਂ ਸੇਮ ਆਉਣਗੀਆਂ, ਕਲਰ ਦੇ ਵਿੱਚ ਜਿਹੜਾ ਥ੍ਰੈਡ ਵਰਕ ਜੇ ਉਹ ਚੇਂਜ ਆਊਗਾ।
ਉਹ ਚੇਂਜ ਆਏਗਾ
ਇੱਕ ਨਾਲ ਦੇ ਚਾਰ ਚਾਰ ਕਲਰ ਆ ਆਪਣੇ ਕੋਲ।
ਬਿਲਕੁਲ।
ਇੱਕ ਇੱਕ ਡਿਜ਼ਾਈਨ ਆ, ਚਾਰ ਉਹ 'ਚ ਕਲਰ ਨੇ, ਕਢਾਈਆਂ ਦੇ ਨਾਲ ਕੰਟਰਾਸਟ ਕਰਦੇ, ਚਾਰ ਹੀ ਦੁਪੱਟੇ ਸੇਮ ਕਲਰ ਦੇ ਨਾਲ ਮੈਚ ਕਰਦੇ।
ਇਹਦੇ ਨਾਲ ਲਓ
ਕਹਿੰਦੇ ਦੁਪੱਟਾ ਓਪਨ ਕਰਕੇ ਵਿਖਾ ਦਿਓ।
ਦਿਖਾ ਦਿਓ ਜੀ,
ਜੀ, ਇੱਕ ਵਾਰ ਅਸੀਂ ਲੱਗਦਾ
ਹਾਂਜੀ, ਵੇਖ ਲਓ ਰੁਪਿੰਦਰ ਜੀ।
ਆਪਾਂ ਵੀਡੀਓ ਸ਼ੁਰੂ 'ਚ ਦਿਖਾਤਾ, ਫਿਰ ਦਿਖਾ ਦਿੰਦੇ ਹਾਂ।
ਕੋਈ ਨਹੀਂ, ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਆ, ਕਈ ਲੇਟ ਜੁੜਦੇ ਆ ਸਾਡੇ ਨਾਲ।
ਆ ਲਓ, ਕਰੋ ਚੈੱਕ। ਲਓ ਲਓ, ਕਰੋ ਚੈੱਕ, ਕਰੋ ਚੈੱਕ।
ਆ ਲਓ ਜੀ,
ਹਾਂਜੀ, ਤੁਸੀਂ ਸਕਰੀਨ ਦੇ ਉੱਪਰ ਜਿਹੜਾ ਨੰਬਰ
ਅਠਾਨਵੇਂ ਸੱਤ ਪੰਚਾਸੀ ਛੱਬੀ ਅੱਠ ਛੱਬੀ ਨੰਬਰ ਹੈ ਮੇਰਾ ਜੀ, ਉੱਪਰ ਹੈਗਾ ਜੇ ਨੰਬਰ ਮੇਰਾ, ਉੱਤੇ ਤੁਸੀਂ ਮੈਸੇਜ ਕਾਲ ਕਰ ਲਿਓ।
ਦੁਪੱਟਾ ਬਹੁਤ ਹੀ ਪਿਆਰਾ, ਬਾਰਡਰ ਪ੍ਰਿੰਟਡ, ਡਿਜੀਟਲ ਪ੍ਰਿੰਟ ਹੈ, ਸੈਲਫ ਖੁੱਲਾ ਤੇ ਬਹੁਤ ਹੀ ਵਧੀਆ ਦੁਪੱਟਾ ਬਣਿਆ ਹੈ। ਔਰ ਇਹ ਵੀ ਨਹੀਂ ਹੈ ਕਿ ਖਿਸਕਣ ਜੇ ਵਾਲਾ ਦੁਪੱਟਾ ਨਹੀਂ ਜੇ ਹੈਗਾ, ਇਹ ਸਟੇਬਲ ਹੈ।
ਹਾਂ,
ਇਹ ਨਹੀਂ ਤੇ ਜਿਸ ਤਰ੍ਹਾਂ ਦੁਪੱਟੇ ਤੁਹਾਨੂੰ ਪਤਾ ਤਿਲਕ ਤਿਲਕ ਜਾਂਦੇ ਆ, ਉਦਾਂ ਦਾ ਕੁਝ ਨਹੀਂ ਹੈ। ਸਟੇਬਲ ਦੁਪੱਟਾ ਹੈ, ਬਹੁਤ ਹੀ ਪਿਆਰਾ। ਇਹ ਜੇ ਪਿੰਕ, ਉਸੇ ਪੈਟਰਨ ਦੇ ਵਿੱਚ same embroidery, pink shade. Next pattern change ਹੋ ਰਿਹਾ ਜੇ,
ਆ ਲਓ ਜੀ, ਇੱਕ ਆ ਆ ਗਿਆ ਨਵਾਂ ਡਿਜ਼ਾਈਨ।
ਇਹ ਜੇ ਪੈਟਰਨ ਬਿਲਕੁਲ
ਇਹ ਡਿਜ਼ਾਈਨ ਸਾਡਾ ਇਹ ਵੀ ਰਿਪੀਟ ਵਾਲਾ ਆ, ਨਵਾਂ ਨਹੀਂਗਾ, ਮੀਨਸ ਕਿ ਉਹਦੇ ਨਾਲੋਂ ਚੇਂਜ ਹੋ ਗਿਆ।
ਨਹੀਂ ਨਹੀਂ, ਮਤਲਬ ਉਹ ਤੋਂ ਡਿਫਰੈਂਟ ਹੋ ਗਿਆ। ਹਾਂ, ਉਹਦੇ ਤੋਂ ਡਿਫਰੈਂਟ ਹੈ।
ਹਾਂ, ਇਹਦਾ ਵੀ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦਾ ਆ ਕਿ ਇਹ ਜਿਹੜੇ ਆਉਣਗੇ ਇਹਨਾਂ ਦੇ ਘੇਰੇ ਦੇ ਉੱਪਰ, ਫਰੰਟ ਦੇ ਉੱਪਰ ਇਹਦਾ ਵਰਕ ਸੇਮ ਆਊਗਾ।
ਇਹ ਪਿੰਕ ਸ਼ੇਡ।
ਚਾਰ ਇਹਦੇ ਵਿੱਚ ਜਿਹੜੇ ਕਲਰ ਤੁਹਾਨੂੰ ਆਪਾਂ ਦਿਖਾ ਦਾਂਗੇ ਥ੍ਰੈਡ ਵਰਕ ਦੇ ਚੇਂਜ, ਨਾਲ ਦਿਖਾ ਦਾਂਗੇ ਦੁਪੱਟੇ ਮੈਚ ਕਰਦੇ ਚੇਂਜ ਇਹਨਾਂ ਦੇ।
ਹਾਂ, ਹੂੰ ਆਹ ਇਹਦਾ ਆ ਗਿਆ ਜੀ ਫਰੰਟ, ਫਰੰਟ ਪਲੱਸ ਬਾਰਡਰ।
ਹਾਂਜੀ,
ਇਹਦਾ ਕੱਟ ਵਰਕ ਦੇ ਵਿੱਚ ਥੋੜਾ ਬਾਰਡਰ ਹੈ, ਉਹ ਤੁਸੀਂ ਆਪਣੇ ਅਕੋਰਡਿੰਗਲੀ ਜਿੱਦਾਂ ਮਰਜ਼ੀ ਉਹਨੂੰ ਸੈੱਟ ਕਰ ਸਕਦੇ ਹੋ। ਬਾਕੀ ਇਹ ਕਿ ਸੂਟ ਬਹੁਤ ਪਿਆਰਾ ਬਣਿਆ ਹੈ ਵੀ, ਬਲੈਕ ਦੇ ਉੱਪਰ ਪਿੰਕ, ਨਾਲ ਡਿਜੀਟਲ ਦੁਪੱਟਾ ਸੇਮ, ਦੁਪੱਟੇ ਸਾਰਿਆਂ ਦੇ ਨਾਲ ਸੇਮ ਹੈ ਔਰ ਪਿੰਕ ਦੇ ਨਾਲ ਪਿੰਕ ਇਹਦੇ ਫਲਾਵਰ ਦੀ ਮੈਚਿੰਗ ਹੈ। ਬਾਕੀ ਸਾਰਾ ਦੁਪੱਟਾ ਐਜ਼ it is same ਹੈ ਜੋ ਪਹਿਲੇ ਆ ਗਿਆ। Only and only five fifty, shipping free, but C O D is not available.
shipping free. ਹਾਂਜੀ, ਉਹ ਸਾਡੇ ਹੱਥ ਉਹ ਹੁਣ ਸਾਡੇ ਕਸਟਮਰ ਭੈਣਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਉਹਦੀ ਸਾਨੂੰ ਹੁਣ ਲੋੜ ਨਹੀਂ ਪੈਂਦੀ ਕਹਿਣ ਦੀ।
Cash ਪਾਈ ਜਾਓ ਤੇ ਸੂਟ ਲਈ ਜਾਓ। ਨੈਕਸਟ ਫਰੰਟ ਸੇਮ
ਕਹਿੰਦੇ ਹਾਂਜੀ, ਤੁਹਾਡੇ ਸੂਟ ਬਹੁਤ ਹਾਈ ਰੇਂਜ ਦੇ ਨਹੀਂ ਹੁੰਦੇ।
ਆਪਾਂ ਬਜਟ ਸੂਟ ਦਿੰਨੇ ਆ ਜੀ।
ਬਜਟ। ਤੇ ਇਹ ਹੈਗਾ ਜੀ ਪੀਚ ਸ਼ੇਡ, ਬਹੁਤ ਹੀ ਪਿਆਰੀ ਸ਼ੇਡ।
ਓ ਹੋ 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 ਹੋ, ਡਿਫੈਕਟ ਆ ਗਿਆ ਸੂਟ 'ਚ। ਐ ਇੱਥੇ ਆ ਵੇਖੋ, ਕਢਾਈ ਮਿਸ ਹੋ ਗਈ ਇਹਦੀ।
ਕਢਾਈ ਮਿਸ ਹੋ ਗਈ, ਚਲੋ ਕੋਈ ਨਹੀਂ, ਇਹਨੂੰ ਆਪਾਂ ਵਿਖਾਉਣਾ ਹੀ ਨਹੀਂ।
ਚਲੋ ਇਹਨੂੰ ਸਾਈਡ ਕਰ ਦਿਓ, ਇਹਨੂੰ ਸਾਈਡ ਕਰ ਦਿਓ। ਆਹ ਲਓ ਜੀ,
ਚਲੋ,
ਉਦਾਂ ਇਹਦੇ ਨਾਲ ਦਾ ਹੋਰ ਪੀਸ ਹੈਗਾ ਸੇਮ ਆਪਣੇ ਕੋਲ, ਪੀਚ ਹੋਰ ਹੈਗਾ।
ਹਾਂ ਹੈਗਾ, ਪੀਚ ਹੈਗਾ, ਹਾਂਜੀ, ਸੂਟ ਪਏ ਹੋਏ ਆ।
ਆਹ ਪਿਆ, ਆਹ ਵੇਖੋ, ਆਪਣੇ ਕੋਲ ਸੂਟ ਪਏ ਵਾਧੂ ਇਹਦੇ ਨਾਲ ਦੇ। ਆਹ ਵੇਖੋ, ਆਹ ਸਾਰੇ ਪਏ ਇਹਦੇ ਨਾਲ ਦੇ ਹੀ ਆ।
ਹਾਂ, ਉਹ ਕੋਈ ਟੈਨਸ਼ਨ ਨਹੀਂ।
ਮਿਲ ਜੂਗਾ ਪੀਚ ਵੀ ਜੇ ਕਿਸੇ ਨੇ ਬੁੱਕ ਕਰਨਾ ਹੋਊਗਾ ਤਾਂ।
ਹਾਂ, ਇਹ ਆ ਗਿਆ ਫਰੋਜ਼ੀ, ਇਹਦੇ ਵਿੱਚ ਕੋਈ ਡਿਫੈਕਟ ਨਹੀਂ, ਇਹ ਪ੍ਰੋਪਰ ਹੈ।
ਹਾਂ,
ਕਿਤੇ ਨਾ ਕਿਤੇ ਤੁਹਾਨੂੰ ਪਤਾ ਥੋੜਾ ਬਹੁਤ ਕੰਮ ਰਹਿ ਹੀ ਜਾਂਦਾ ਵਾ।
ਹੋ ਜਾਂਦਾ, ਹੋ ਜਾਂਦਾ ਜੀ।
ਹਾਂ, ਉੱਨੀ ਇੱਕੀ ਦਾ ਫਰਕ ਹੈ, ਆਪਾਂ ਇਨਸਾਨ।
ਮਸ਼ੀਨੀ ਵਰਕ ਹੈ, ਕਿਤੇ ਮਸ਼ੀਨ ਕਰ ਜਾਂਦੀ ਵਾਧੀ ਘਾਟੀ।
ਹਾਂ, ਬਿਲਕੁਲ ਬਿਲਕੁਲ। ਤੇ ਬਹੁਤ ਹੀ ਸੋਹਣਾ ਫਰੋਜ਼ੀ ਸ਼ੇਡ ਹੈ। ਇੱਥੇ ਥ੍ਰੈਡ ਵਰਕ ਵੀ ਜ਼ਿਆਦਾ ਹੈ ਔਰ ਤਿੱਲਾ ਵਰਕ ਵੀ, ਦੋਨੋਂ ਮਤਲਬ ਅਪਰੋਕਸੀਮੇਟਲੀ।
ਇੱਕ ਚੀਜ਼ ਹੋਰ ਮੈਂ ਆਪਣੇ ਕਸਟਮਰ ਨੂੰ ਦੱਸਦਾ, ਇਹਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ।
ਹਾਂਜੀ,
ਤੁਸੀਂ ਉੱਪਰੋਂ ਛੱਡ ਕੇ ਜਿੰਨਾ ਮਰਜ਼ੀ ਲੈਂਥ ਇਹਦੀ ਕਢਾ ਸਕਦੇ ਜੇ ਸੂਟ ਦੀ, ਬਤਾਲੀ, ਚੁਤਾਲੀ, ਛਿਆਲੀ, ਜਿੰਨੀ ਮਰਜ਼ੀ ਬਣਾ ਲਓ, ਇਹਦੀ ਲੈਂਥ ਬਣ ਜੂਗੀ, ਕਿਉਂਕਿ ਇਹਦੇ ਨੈਕ ਨਹੀਂ ਹੈਗੀ ਕੋਈ ਵੀ, ਨੈਕ ਦਾ ਡਿਜ਼ਾਈਨ ਨਹੀਂ ਹੈਗਾ।
ਹੂੰ ਬਿਲਕੁਲ, ਨੈਕ ਆਪਣੇ ਅਕੋਰਡਿੰਗਲੀ ਤੁਸੀਂ ਨੈਕ ਲਾਈਨ ਕੋਈ ਵੀ ਡਿਜ਼ਾਈਨ ਕਰਵਾ ਲਓ।
ਆ ਲਓ।
ਇਹਦਾ ਦੁਪੱਟਾ ਹੈ ਫਰੋਜ਼ੀ ਦੇ ਨਾਲ ਫਰੋਜ਼ੀ, ਔਰ ਬਾਕੀ ਬਾਕੀ ਵੀ ਇਹਦਾ ਬੇਸ ਵੈਸੇ ਫਰੋਜ਼ੀ ਨਾਲ ਹੀ ਰਲਣ ਡਿਆ ਜੇ।
ਹਾਂ, ਇਹ ਪੂਰੀ ਐਂਡ ਚੀਜ਼ ਬਣ ਰਹੀ।
ਜਿੱਦਾਂ ਤੁਹਾਨੂੰ ਇਹ ਵਾਕਈ ਬਹੁਤ ਸੋਹਣਾ ਬਣਿਆ। ਇਹ ਜਿੱਦਾਂ ਤੁਹਾਨੂੰ ਠੀਕ ਲੱਗਦਾ, ਤੁਸੀਂ ਆਪਣਾ ਡਿਜ਼ਾਈਨ ਕਰਵਾ ਸਕਦੇ ਹੋ, ਨੈਕ ਲਾਈਨ ਕੁਝ ਵੀ ਡਿਜ਼ਾਈਨ ਕਰਾ
ਪਸ਼ਮੀਨਾ ਦੇ ਸੂਟ ਹੈਗੇ?
ਹੈਗੇ ਹੈਗੇ
ਸਕਦੇ ਹੋ।
ਹਾਂਜੀ, ਹੈਗੇ।
ਪਾਈ ਵੀਡੀਓ ਦੀ।
ਬਹੁਤ ਹੀ ਪਿਆਰਾ,
ਪਾਈ ਜੀ ਵੀਡੀਓ ਦੀ YouTube YouTube ਤੇ ਪਾਈ,
ਬਹੁਤ ਪਿਆਰਾ ਡਿਜ਼ਾਈਨ ਹੈ ਵੀ।
ਹੂੰ
ਚੈੱਕ ਕਰ ਲਿਓ।
ਆ ਲਓ ਜੀ,
ਨੈਕਸਟ ਉਸੇ ਪੈਟਰਨ ਦੇ ਵਿੱਚ ਪਿਸਤਾ, ਇਹ ਵੀ ਸੇਮ ਐਜ਼ it is ਉਹੀ ਪੈਟਰਨ ਹੈ ਔਰ ਫਰੰਟ ਇਹਦਾ ਸਾਰਾ ਬਣਿਆ ਹੋਇਆ ਹੈ
ਆ ਗਿਆ ਪਿਸਤਾ। ਆ ਲਓ ਜੀ,
ਤੇ ਇਹਦੇ ਨਾਲ ਸੇਮ ਦੁਪੱਟਾ ਪਿਸਤਾ, ਇਹਦੇ flower same as it is ਔਰ ਬਹੁਤ ਹੀ ਪਿਆਰਾ ਦੁਪੱਟਾ ਅਗੇਨ ਡਿਜੀਟਲ ਪ੍ਰਿੰਟ ਦਾ ਔਰ ਬਹੁਤ ਸੋਹਣਾ ਇਹਦਾ ਪੈਟਰਨ ਬਣਿਆ ਬਲੈਕ ਦੇ ਉੱਪਰ।
ਆ ਲਓ ਜੀ ਦੁਪੱਟਾ ਇਹਦੇ ਨਾਲ,
ਤੁਹਾਨੂੰ ਪਤਾ ਬਲੈਕ ਹਮੇਸ਼ਾ ਫੋਰਐਵਰ ਕਲਰ ਹੈ, ਜਿੱਦਾਂ ਮਰਜ਼ੀ, ਸਾਰਿਆਂ ਦਾ ਫੇਵਰੇਟ ਕਲਰ ਹੈ, ਸਹੀ ਗੱਲ ਹੈ।
ਤੇ ਸਾਰਿਆਂ ਦਾ ਫੇਵਰਟ ਕਲਰ ਹੈ।
ਔਰ ਬਲੈਕ ਮਿਲ ਜੇ।
ਆਹ ਲਓ ਜੀ, ਆ ਜੇ ਆਪਣਾ ਚੌਥਾ ਡਿਜ਼ਾਈਨ।
ਇਹ ਹਾਂ, ਇਹ ਸਾਡਾ ਸੁਪਰ ਧਮਾਕਾ ਆ ਗਿਆ, ਨਾਲ ਸਰਪ੍ਰਾਈਜ਼ ਆ ਗਿਆ ਤੁਹਾਡੇ ਵਾਸਤੇ।
ਹਾਂ,
ਇਹ ਐਕਚੁਅਲੀ ਹੈਗਾ, ਇਹਦੀ ਜਿਹੜੀ ਮੈਨੂੰ ਐਮਬ੍ਰੋਇਡਰੀ ਹੈ ਨਾ, ਉਹ ਬਹੁਤ ਪਸੰਦ ਆਈ ਹੈ। ਫਿਨਿਸ਼ਿੰਗ ਤੇ ਸਾਰੇ ਦੇ ਵਿੱਚ ਹੀ ਹੈ, ਲੇਕਿਨ ਇਹਦੀ ਡਿਫਰੈਂਟ ਹੀ ਐਮਬ੍ਰੋਇਡਰੀ ਹੈ। ਬਹੁਤ ਹੀ ਪਿਆਰਾ ਤਿੱਲਾ ਵਰਕ ਪਲੱਸ ਥ੍ਰੈਡ ਵਰਕ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਆਪਣੇ ਅਕੋਰਡਿੰਗਲੀ ਸਟਿਚ ਕਰਾ ਸਕਦੇ ਹੋ। ਨੈਕਲਾਈਨ ਤੁਸੀਂ ਰਾਉਂਡ, ਸਕੁਅਰ, ਕੋਈ ਵੀ ਵੀ ਕੁਝ ਵੀ ਬਣਾਓ, ਬਹੁਤ ਪਿਆਰਾ ਬਣਨਾ ਹੈ। ਇਹਦੇ ਨਾਲ ਸੇਮ ਦੁਪੱਟਾ, ਉਹੀ
ਤੇ ਦੁਪੱਟਾ ਡਿਜੀਟਲ ਫੇਰ ਸੇਮ ਉਹੀ ਪਿੰਕ ਕਲਰ ਦਾ, ਪਿੰਕ ਦੇ ਫਲਾਵਰ ਤੇ ਪਿੰਕ ਦਾ ਦੁਪੱਟਾ।
ਪਿੰਕ ਫਲਾਵਰ ਤੇ ਪਿੰਕ ਹੀ ਦੁਪੱਟੇ ਦੇ ਫਲਾਵਰ। ਇਹਦੇ ਵਿੱਚ ਥ੍ਰੈਡ ਵਰਕ ਥੋੜਾ ਘੱਟ ਹੈ, ਤਿੱਲਾ ਵਰਕ ਥੋੜਾ ਜ਼ਿਆਦਾ ਹੈ।
ਜ਼ਿਆਦਾ
ਹਾਂਜੀ, ਬਲੈਕ ਵਿੱਚ ਹੀ ਹੈ ਜੀ ਇਹ ਸਾਰੇ ਸੂਟ।
ਸਾਰੇ ਇੱਕੋ ਕਲਰ ਮਿਲਣਗੇ ਜੀ ਇਹਦੇ 'ਚ।
Black, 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 only thread work change ਹੋਣਾ ਹੈ।
ਇਹ ਰਿਪੀਟ ਤੇ ਆਏ ਆਰਡਰ ਤੁਹਾਡੀ ਡਿਮਾਂਡ ਨੂੰ ਧਿਆਨ 'ਚ ਰੱਖ ਕੇ।
ਬਿਲਕੁਲ।
ਬੜੀ ਜ਼ਿਆਦਾ ਇਹਦੇ ਮੈਸੇਜ ਤੇ ਕਮੈਂਟ ਮੈਨੂੰ ਆਉਂਦੇ ਸੀਗੇ।
ਆ ਇੰਨੀ ਕੁ ਐਮਬ੍ਰੋਇਡਰੀ ਕਰਾਉਣ ਜਾਓ ਨਾ, ਇੰਨੀ ਕੁ ਐਮਬ੍ਰੋਇਡਰੀ ਕਰਾਉਣ ਜਾਓ ਤੇ ਅੱਠ ਨੌ ਸੌ ਤੋਂ ਘੱਟ ਨਹੀਂ ਲੱਗਣੇ।
ਜੋਤ ਜੱਸੀ ਹੈਪੀ ਮੈਰਿਜ ਐਨੀਵਰਸਰੀ ਕਹਿਣ ਦੇ, thank you ਜੀ ਤੁਹਾਡਾ।
Thank you.
ਇਹੀ ਹੈਪੀ ਮੈਰਿਜ ਐਨੀਵਰਸਰੀ ਦਾ ਹੀ ਸੁਪਰ ਧਮਾਕਾ ਲਿਆਂਦਾ ਜਿਹੜਾ ਇੰਨਾ ਵਧੀਆ। ਤੁਹਾਨੂੰ ਪਤਾ ਆ, ਐਮਬ੍ਰੋਇਡਰੀ ਕਰਾਉਣ ਜਾਓ ਤੇ ਮੇਰੇ ਖਿਆਲ ਨਾਲ ਮੇਰੀਆਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੋਏਗਾ, ਸਿਸਟਰਸ ਨੂੰ, ਸਾਰਿਆਂ ਨੂੰ, ਜਿਹੜੇ ਸੂਟ ਸਟਿਚ ਕਰਾਉਂਦੀਆਂ ਨੇ, ਕਿ ਬਹੁਤ ਕੋਸਟਲੀ ਹੁੰਦੀ ਜੇ,
ਕੋਸਟਲੀ ਹੁੰਦੀ ਆ। ਮੈਂ ਘੱਟ ਤੋਂ ਘੱਟ ਵੀ ਮੰਨ ਕੇ ਚੱਲੋ ਤਾਂ ਹਜ਼ਾਰ ਤੋਂ ਪਲੱਸ ਹੀ ਆ।
ਹਜ਼ਾਰ ਤੋਂ ਪਲੱਸ ਹੈ
ਹਾਂਜੀ, ਤੇ ਆਪਾਂ ਸਾਢੇ ਪੰਜ ਸੌ ਚ ਵਿਦ ਫੈਬਰਿਕ ਸੂਟ ਦੇਣ ਦੇ।
ਸੂਟ ਔਰ ਦੁਪੱਟਾ।
ਇੱਕ ਚੀਜ਼ ਇੱਕ ਚੀਜ਼ ਮੈਂ ਬਾਰ-ਬਾਰ ਆਪਣੇ ਕਸਟਮਰ ਨੂੰ ਕਹਿਣਾ ਆ ਕਿ ਇੱਕ ਸੂਟ ਮੰਗਵਾ ਕੇ ਕੁਆਲਿਟੀ ਸਾਡੀ ਚੈੱਕ ਕਰਕੇ ਵੇਖੋ।
ਬਿਲਕੁਲ।
ਅਸੀਂ ਨਹੀਂ ਕਹਿੰਦੇ ਸਾਡੇ ਕੋਲ ਪੰਜ ਲਓ, ਦਸ ਲਓ, ਇੱਕ ਮੰਗਾਓ, ਕੁਆਲਿਟੀ ਚੈੱਕ ਕਰੋ, ਚੰਗਾ ਲੱਗੂਗਾ ਤਾਂ ਦੂਜਾ ਆਰਡਰ ਕਰਿਓ, ਨਾ ਲੱਗੂਗਾ ਤਾਂ ਭਾਵੇਂ ਗਾਲਾਂ ਲਿਖ ਕੇ ਭੇਜ ਦਿਓ।
ਹਮ ਨਹੀਂ
ਖੁੱਲੀਆਂ ਛੁੱਟੀਆਂ।
ਨਹੀਂ ਨਹੀਂ, ਗਾਲਾਂ ਨਾ ਕੱਢਿਓ ਵੀਰੋ,
ਨਹੀਂ ਕਹਿ ਦੇਣਗੇ ਭਾਈ ਨੇ ਲੁੱਟ ਲਿਆ, ਠੱਗ ਲਿਆ।
ਵੀਰੋ ਤੇ ਭਰਾਓ, ਅਸੀਂ ਨਹੀਂ ਜੇ ਠੱਗਣ ਵਾਲੇ।
ਨਹੀਂ, ਅਸੀਂ ਆਪਣੇ ਦਮ ਤੇ ਬੋਲਦੇ ਆ।
ਬਿਲਕੁਲ ਬਿਲਕੁਲ।
ਹਾਂ, ਆਪਣੀ ਕੁਆਲਿਟੀ ਦੇ ਦਮ ਤੇ ਬੋਲਦੇ ਆ।
ਚਲੋ, ਗਾਲਾਂ ਕਿਉਂ ਕੱਢਣੀਆਂ? ਵੈਸੇ ਹੀ ਸਾਡੇ ਸੂਟ ਬਹੁਤ ਸੋਹਣੇ ਹੁੰਦੇ ਆ, ਅਸੀਂ ਮੌਕਾ ਹੀ ਨਹੀਂ ਦੇਣਾ ਤੁਹਾਨੂੰ ਗਾਲਾਂ ਕੱਢਣ ਦਾ।
ਬਸ।
ਇਹ ਸਾਡਾ ਪੀਚ ਸ਼ੇਡ ਹੈ, ਉਸੇ ਪੈਟਰਨ ਦੇ ਵਿੱਚ ਫਰੰਟ ਸਾਰਾ ਕਵਰ, ਟਿੱਲਾ ਪਲੱਸ ਥ੍ਰੈਡ ਵਰਕ, ਸੇਮ ਉਹੀ ਦੁਪੱਟਾ ਡਿਜੀਟਲ ਔਰ ਇਹਦੇ ਫਲਾਵਰਸ ਜਿਹੜੇ ਆ, ਜਿਸ ਤਰ੍ਹਾਂ as it is same embroidery ਹੈ, ਉਦਾਂ ਹੀ ਇਹਦੇ flowers peach.
ਲਓ ਜੀ,
Only and only ਪੰਜ ਸੌ ਪੰਜਾਹ।
Harvinder Singh Bawa, thank you ਜੀ ਤੁਹਾਡਾ।
ਉਸੇ ਪੈਟਰਨ ਦੇ ਵਿੱਚ ਆ ਗਿਆ ਤੇ ਫਰੋਜ਼ੀ ਸ਼ੇਡ,
ਫਰੋਜੀ
ਜਿਹੜਾ ਅਸੀਂ ਹਮੇਸ਼ਾ ਲੱਭਦੇ ਰਹਿੰਦੇ ਹਾਂ। ਫਰੋਜ਼ੀ ਕਲਰ ਹੈਗਾ ਤੇ ਫਰੋਜ਼ੀ ਕਲਰ ਹੈ, ਬਹੁਤ ਡਿਮਾਂਡ ਰਹਿੰਦੀ।
ਫਰੋਜੀ ਦੀ ਬਹੁਤ ਡਿਮਾਂਡ ਰਹਿੰਦੀ ਆ ਇਹਨਾਂ ਸੂਟਾਂ ਦਾ। ਪਿਛਲੀ ਵਾਰੀ ਤਾਂ ਮਤਲਬ ਕਹਿ ਲਓ ਕਿ ਜਿੱਦਾਂ ਬਲੈਕ ਵਾਂਗੂ ਬਲੈਕ 'ਚ ਹੀ ਗਏ ਆ ਸੂਟ।
ਹੂੰ ਸਹੀ ਗੱਲ ਜੇ, ਬਲੈਕ
ਹੁਣ ਤੱਕ ਹੁਣ ਤੱਕ ਕਸਟਮਰ ਸ਼ਾਪ ਤੇ ਆਣ ਕੇ ਵੀ ਖੁਦ ਕਹਿਣਗੇ, ਭਾਜੀ ਉਹ ਸੂਟ ਦਿਓ ਜਿਹੜੇ ਸਾਢੇ ਪੰਜ ਸੌ ਚ ਕਰੇਪ ਦੇ ਪਾਏ ਸੀ ਤੁਸੀਂ।
ਗ੍ਰੇ ਤੇ ਬਹੁਤ ਪਿਆਰਾ ਡਿਜ਼ਾਈਨ।
ਹੁੰਦੇ ਨਹੀਂ ਸਾਡੇ ਕੋਲ, ਦਈਏ ਕਿੱਥੋਂ ਕਸਟਮਰ ਵਿਚਾਰਿਆਂ ਨੂੰ।
ਹੂੰ
ਪਲਕਪ੍ਰੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ।
ਪਰ ਹੁਣ ਹੈਗੇ ਜੇ ਤੇ ਹੁਣ ਤੁਸੀਂ ਫਟਾਫਟ ਆਰਡਰ ਕਰ ਲਓ।
ਇਹ ਲਾਈਵ ਵਾਲੇ ਮੇਰੇ ਜਿਹੜੇ,
ਇਹਦੇ ਨਾਲ ਉਹੀ same digital dupatta, black base, thread plus ਤਿੱਲਾ ਵਰਕ ਔਰ ਇਹਦੇ ਨਾਲ ਉਹੀ ਦੁਪੱਟਾ ਮੈਚਿੰਗ, ਜੋ ਫਰੋਜ਼ੀ ਥ੍ਰੈਡ ਹੈ ਉਹੀ ਸੇਮ ਇੱਥੇ ਫਲਾਵਰਸ ਨੇ। ਅਸੀਂ ਤੁਹਾਨੂੰ ਬਾਰ-ਬਾਰ ਤਾਂ ਦੱਸਦੇ ਹਾਂ, ਤੁਹਾਨੂੰ ਕੋਈ ਕਨਫਿਊਜ਼ਨ ਨਾ ਹੋਵੇ ਤੇ ਹਾਂ, ਅਸੀਂ ਇਸ ਕਰਕੇ ਤੁਹਾਨੂੰ, ਚਲੋ ਤੁਹਾਨੂੰ ਵੀ ਕੋਈ ਕਨਫਿਊਜ਼ਨ ਹੋਵੇ, ਸਾਨੂੰ ਵੀ ਬਾਰ-ਬਾਰ ਦੱਸਣਾ ਤਾਂ ਲੱਗਦਾ ਕਿ ਚਲੋ ਬਾਰ-ਬਾਰ ਤੁਸੀਂ ਸਾਨੂੰ ਫੋਨ ਕਰਕੇ ਬਾਅਦ ਚ
ਹਾਂ, ਵੀ ਇੱਕੋ ਦੁਪੱਟਾ ਹੀ ਕਿਉਂ ਵਿਖਾਈ ਜਾਂਦੇ ਸਾਰਿਆਂ ਨੂੰ।
Thank you ਜੀ ਪਲਕਪ੍ਰੀਤ ਜੀ ਤੁਹਾਡਾ, ਤੁਸੀਂ ਸਾਡੇ ਵਲੋਗ ਵੇਖਦੇ ਜੀ ਤੇ ਨਾਲੇ ਪਸੰਦ ਕਰਦੇ ਜੀ, thank you.
ਪੁੱਛੋ ਨਾ।
ਆ ਲਓ ਜੀ, ਆ ਗਿਆ ਲਾਸਟ ਕਲਰ।
ਲਾਸਟ ਕਲਰ ਪਿਸਤਾ, ਉਸੇ ਪੈਟਰਨ ਦੇ ਵਿੱਚ ਬਹੁਤ ਹੀ ਸੋਹਣੀ ਇਹਦੀ ਕਢਾਈ ਜਿਹੜੀ ਆ, ਉਹ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਹੋਈ ਆ।
ਪਿਸਤਾ।
ਫਰੰਟ ਔਰ ਥ੍ਰੈਡ ਐਂਡ ਪਲੱਸ ਤੇ ਲਵਰ ਫਰੰਟ ਸਾਰਾ ਨਿਕਲਿਆ ਹੋਇਆ, ਔਰ ਦੁਪੱਟਾ ਉਹਦੇ ਵਿੱਚ ਉਹੀ ਸੇਮ ਡਿਜੀਟਲ ਚ ਆਏਗਾ ਸਾਡਾ, ਤੇ ਬਹੁਤ ਹੀ ਸੋਹਣਾ ਦੁਪੱਟਾ। ਦੁਪੱਟਾ ਦਿਖਾਉਂਦੇ ਆ ਤੁਹਾਨੂੰ।
ਆ ਲਓ ਜੀ,
ਆ ਇਹਦਾ ਜਿਸ ਤਰ੍ਹਾਂ ਉਹੀ ਫਲਾਵਰਸ ਦੇ ਨਾਲ ਸੇਮ ਐਜ਼ it is ਉਹੀ ਦੁਪੱਟਾ।
ਆ ਲਓ, ਆ ਕਰੋ ਚੈੱਕ। ਇਹਦੇ ਵਿੱਚ ਆ ਗਿਆ ਡਿਜੀਟਲ, ਇਹ ਆ ਗਿਆ ਥ੍ਰੈਡ ਵਰਕ।
ਹੂੰ ਥ੍ਰੈਡ ਵਰਕ। ਔਰ ਇਹ ਦੁਪੱਟਾ ਮੈਂ ਤੁਹਾਨੂੰ ਇੱਕ ਵਾਰ ਥੋੜਾ ਜਿਹਾ ਖੋਲ ਕੇ ਦਿਖਾ ਦਿੰਦੀ ਆ। ਇਹ ਖੁੱਲੇ, ਮਤਲਬ ਬ੍ਰੌਡ ਹੈ ਕਾਫੀ ਦੁਪੱਟਾ, ਇਹ ਨਹੀਂ ਹੈ ਕਿ ਐਵੇਂ ਹੀ ਆ।
ਚੌੜਾਈ ਲੰਬਾਈ ਬਹੁਤ ਹੈ ਦੁਪੱਟੇ ਦੀ।
ਹਾਂ ਬਿਲਕੁਲ, ਇਹਨੂੰ ਆਪਣੇ ਅਕੋਰਡਿੰਗਲੀ ਅਗਰ ਤੁਸੀਂ ਤਿਆਰ ਕਰਾਉਣਾ ਕਰਾ ਸਕਦੇ ਹੋ। ਵੈਸੇ ਮੈਨੂੰ ਲੱਗਦਾ ਨਹੀਂ, ਇਹ ਆਲਰੇਡੀ ਕਾਫੀ ਮਤਲਬ ਰੈਡੀ ਹੈ।
ਲੋੜ ਨਹੀਂ ਕਰਾਉਣ ਦੀ, ਲੋੜ ਨਹੀਂ ਕਰਾਉਣ। ਤੁਸੀਂ ਬਸ ਪਤਾ ਕੀ ਕਰਨਾ ਆ, ਤੁਸੀਂ ਸੂਟ ਲੈਣਾ ਆ, ਲਾਈਨਿੰਗ ਲਾ ਕੇ ਸਵਾਉਣਾ ਆ। ਸਾਢੇ ਪੰਜ ਸੌ ਦੇ ਵਿੱਚ ਸੂਟ ਤੇ ਪੰਜ ਛੇ ਸੌ ਰੁਪਏ ਸਵਾਈ ਲੱਗਣੀ ਕਸਟਮਰ ਨੂੰ, ਠੀਕ ਹੈ ਜੀ, ਕਿਉਂਕਿ ਲਾਈਨਿੰਗ ਵਾਲਾ ਆ, ਲਾਈਨਿੰਗ ਲਾ ਕੇ ਇੰਨੀ ਸਵਾਈ ਲੱਗ ਹੀ ਜਾਂਦੀ।
ਬਿਲਕੁਲ, ਹਾਂਜੀ, ਲਾਈਨਿੰਗ ਲੱਗ ਕੇ, ਹਾਂਜੀ ਬਿਲਕੁਲ।
ਬਾਕੀ ਜੇ ਤੁਸੀਂ ਸਾਡੇ ਕੋਲ ਸਟਿਚ ਕਰਾਉਣਾ ਤਾਂ ਆਪਾਂ ਵੀ ਕਰ ਦਾਂਗੇ। ਤੁਸੀਂ ਆਪਣਾ ਮੈਜਰਮੈਂਟ ਭੇਜ ਦਿਓ ਤੇ ਐਡਰੈਸ ਭੇਜ ਦਿਓ।
ਹੂੰ
ਆਪਣੇ ਕਾਫੀ ਬਾਬੇ ਦੀ ਕਿਰਪਾ ਨਾਲ ਸੂਟ ਸਟਿਚ ਹੋ ਕੇ ਜਾਣ ਵੀ ਡਏ ਆ ਜਿਹੜੇ ਕਸਟਮਰ।
ਬਿਲਕੁਲ ਬਿਲਕੁਲ। ਸਾਨੂੰ ਇਦਾਂ ਹੀ ਹੈ ਕਿ ਉਹ ਆਪਣੇ ਸਾਨੂੰ ਮੈਸੇਜ ਕਰ ਦਿੰਦੇ ਆ ਕਿ ਸਾਡਾ ਮੇਜਰਮੈਂਟ ਹੈ, ਆਉਣ ਦੀ ਲੋੜ ਨਹੀਂ ਪੈਂਦੀ, ਤੇ ਉਹਦੇ ਅਕੋਰਡਿੰਗਲੀ ਅਸੀਂ ਸਟਿਚ ਕਰਵਾ ਕੇ ਭੇਜ ਦਿੰਦੇ
ਹਾਂਜੀ ਹਾਂਜੀ ਹਾਂਜੀ। ਬਾਕੀ ਮੈਂ ਅੱਗੇ ਵੀ ਦੱਸਿਆ, ਜੇ ਕਿਸੇ ਨੂੰ ਮੈਜਰਮੈਂਟ 'ਚ ਪ੍ਰੋਬਲਮ ਆਉਂਦੀ ਹੈ ਤਾਂ ਕੋਈ ਗੱਲ ਨਹੀਂ, ਆਪਾਂ ਆਪਣੀ ਟੇਲਰ ਦਾ ਨੰਬਰ ਦੇ ਦਾਂਗੇ, ਉਹ ਵੀਡੀਓ ਕਾਲ ਦੇ ਉੱਤੇ ਤੁਹਾਡਾ ਮੇਚਾ ਜਿਹੜਾ ਉਹ ਲੈ ਲੂਗੀ।
ਹਾਂ, ਉਹ ਵੇਖ ਸਕਦੇ ਆ ਬਿਲਕੁਲ।
ਹਾਂ ਤੇ
ਤੇ ਆਹ ਸੀਗਾ ਸਾਡਾ ਲਾਸਟ ਪੀਸ ਬਲੈਕ ਦੇ ਵਿੱਚ ਪਿਸਤਾ ਸ਼ੇਡ, ਔਰ ਇਹਦੇ ਨਾਲ ਤੁਹਾਨੂੰ ਪਤਾ ਹੀ ਆ, ਹੁਣ ਅਸੀਂ ਕਾਫੀ ਤੁਹਾਨੂੰ ਦਿਖਾ ਚੁੱਕੇ ਆ। ਹੁਣ ਜਿਹੜੇ ਤੁਹਾਨੂੰ ਪਸੰਦ ਹੈ ਫਟਾਫਟ ਆਰਡਰ ਕਰ ਦਿਓ ਤੇ ਫਟਾਫਟ ਸੂਟ ਲੈ ਲਓ ਤੇ ਸੋਹਣੇ ਸੋਹਣੇ ਲੱਗੋ ਪਾ ਕੇ।
ਹਾਂਜੀ, ਤੇ ਵੀਡੀਓ ਜਾਂ ਫੋਟੋਆਂ ਜ਼ਰੂਰ ਸ਼ੇਅਰ ਕਰਿਆ ਕਰੋ। ਇੰਸਟਾਗ੍ਰਾਮ ਪੇਜ ਤੇ ਆਪਾਂ ਪੋਸਟ ਕਰਦੇ ਹਾਂ।
ਬਿਲਕੁਲ। ਹੂੰ
ਇੰਸਟਾਗ੍ਰਾਮ ਪੇਜ ਨੂੰ ਵੀ ਸਾਡੇ ਨੂੰ ਤੁਸੀਂ ਫੋਲੋ ਕਰ ਸਕਦੇ ਜੇ, Anhadh Arts Boutique ਨਾਮ ਤੋਂ ਪੇਜ ਹੈ ਸਾਡਾ।
ਹੂੰ ਹੂੰ
ਤੇ ਬਾਕੀ YouTube ਦੇ ਉੱਤੇ ਤੁਸੀਂ ਆਲਰੇਡੀ ਸਾਡੇ ਨਾਲ ਜੁੜੇ ਜੇ, ਜਿਹੜੇ ਨਵੇਂ ਜੁੜਦੇ ਆ ਉਹ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਬਾਕੀ ਹੋਰ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਧੰਨਵਾਦ ਜੀ, thank ਯੂ ਜੀ।
ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ।
ਜੋਤ।